Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਬਹੁਤ ਹੀ ਪ੍ਰਸਿੱਧ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹੀਏ ਇਸ ਨਾਵਲ ਨੂੰ ਅੱਗੇ। ਹੌਲੀ-ਹੌਲੀ ਗਿੰਦਰ ਖੇਤ ਦਾ ਕੰਮ ਛੱਡਣ ਲੱਗ ਪਿਆ। ਖੇਤ ਜਾਵੇ ਵੀ ਤਾਂ ਟਾਹਲੀ ਥੱਲੇ ਖਾਲ ਦੀ ਵੱਟ ਉੱਤੇ ਬੈਠਾ ਰਿਹਾ ਕਰੇ। ਘੰਟਿਆਂ ਬੱਧੀ ਕੁਝ ਸੋਚਦਾ ਰਹਿੰਦਾ। ਖੇਤ ਨੇੜੇ ਪਹੇ ਵਿੱਚ ਦੀ ਲੰਘਣ ਵਾਲੇ ਉਹਨੂੰ ਇੰਜ ਬੈਠਾ ਵੇਖ ਕੇ ਹੱਸਦੇ। ਉਹ ਤਾਂ ਹੱਸਣ ਵਾਲਿਆਂ ਵੱਲ ਵੀ ਨਹੀਂ ਦੇਖਦਾ ਸੀ। ਤੇ ਫਿਰ ਹੌਲੀ-ਹੌਲੀ ਲੋਕ ਉਹਦੀਆਂ ਗੱਲਾਂ ਕਰਨ ਲੱਗੇ, ਗੰਭੀਰ ਗੱਲਾਂ। ਫਿਰ ਕੋਈ ਹੱਸਦਾ ਵੀ ਨਾ। ਉਹਦੀ ਗੱਲ ਕਰਦੇ ਤਾਂ ਆਪਣੇ ਆਪ ਹੀ ਗੱਲ ਉਹਦੀ ਬਹੂ ਹਰਨਾਮੀ ਉੱਤੇ ਆ ਜਾਂਦੀ ਤੇ ਫਿਰ ਗੱਲ ਅਰਜਨ ਵਿੱਚੋਂ ਦੀ ਲੰਘ ਕੇ ਝੰਡੇ ਦੇ ਘਰ ਜਾ ਵੜਦੀ। ਅਰਜਨ ਨੂੰ ਲੈ ਕੇ ਝੰਡੇ ਤੇ ਬੰਤੋ ਵਿੱਚ ਹੁੰਦੀ ਲੜਾਈ ਦੀ ਗੱਲ ਵੀ ਛਿੜਦੀ। ਉਸ ਸਾਲ ਕਣਕ ਦੀ ਵਾਢੀ ਵੀ ਹੰਡਿਆਏ ਵਾਲੇ ਕਰਕੇ ਗਏ। ਹਰਨਾਮੀ ਦਾ ਇੱਕ ਭਤੀਜਾ ਉੱਥੇ ਰਹਿ ਪਿਆ ਤੇ ਦਿਹਾੜੀਏ ਲਾ ਕੇ ਕਣਕ ਕਢਵਾ ਦਿੱਤੀ। ਸੂਏ ਦਾ ਪਾਣੀ ਮਿਲਿਆ ਤਾਂ ਦੋ ਘੁਮਾਂ ਕਣਕ ਦਾ ਵੱਢ ਰਮਾ ਕੇ ਕਪਾਹ ਬਿਜਵਾ ਦਿੱਤੀ। ਹਰਨਾਮੀ ਨਹੀਂ ਚਾਹੁੰਦੀ ਸੀ ਕਿ ਉਹਦਾ ਭਤੀਜਾ ਇੱਥੇ ਹੀ ਟਿਕਿਆ ਰਹੇ। ਜਿੰਨੇ ਦਿਨ ਭਤੀਜਾ ਰਿਹਾ, ਉਹਦਾ ਤਾਂ ਘਰੋਂ ਬਾਹਰ ਜਾਣਾ ਬੰਦ ਹੋ ਗਿਆ। ਓਨੇ ਦਿਨ ਅਰਜਨ ਵੀ ਉਹਨਾਂ ਦੇ ਘਰ ਨਾ ਆਇਆ। ਭਤੀਜਾ ਚਲਿਆ ਗਿਆ ਤਾਂ ਹਰਨਾਮੀ ਦਾ ਵੱਡਾ ਭਾਈ ਸੰਤਾ ਆ ਗਿਆ। ਸੂਏ ਦੇ ਪਾਣੀ ਦੀ ਦੂਜੀ ਵਾਰੀ ਨਾਲ ਉਹਨੇ ਇੱਕ ਘੁਮਾ ਮੱਕੀ ਬਿਜਵਾ ਦਿੱਤੀ, ਇੱਕ ਘੁਮਾ ਚਰੀ ਵੀ। ਗਿੰਦਰ ਕੋਲ ਸਾਰੀ ਅੱਠ ਘੁਮਾ ਜ਼ਮੀਨ ਸੀ। ਸਾਰੀ ਦੀ ਸਾਰੀ ਜ਼ਮੀਨ ਨੂੰ ਪਾਣੀ ਲੱਗਦਾ ਸੀ ਇੱਕੋ ਥਾਂ। ਚਾਰ ਘੁਮਾ ਪੈਲੀ ਸਾਨਵੀਂ ਰੱਖ ਲਈ ਅਗਲੇ ਸਾਲ ਕਣਕ ਬੀਜਣ ਲਈ। ਗਿੰਦਰ ਤਾਂ ਬਸ ਹੁਣ ਘਰੇ ਦੋ ਵੇਲੇ ਰੋਟੀ ਖਾਣ ਹੀ ਆਉਂਦਾ, ਦੋ ਵੇਲੇ ਚਾਹ ਪੀ ਜਾਂਦਾ। ਖੇਤ ਜਾਣਾ ਉਹਨੂੰ ਯਾਦ ਹੀ ਨਹੀਂ ਸੀ। ਸੰਤਾ ਉਹਨੂੰ ਪ੍ਰਾਗਦਾਸ ਦੇ ਡੇਰੇ ਲੈ ਕੇ ਗਿਆ। ਪ੍ਰਾਗਦਾਸ ਨੇ ਉਹਨੂੰ ਵੇਖਿਆ ਤਾਂ ਹੱਸ ਪਿਆ, ਆਖਿਆ, ਇਹ ਤਾਂ ਵਿਰਕਤ ਹੋ ਗਿਆ, ਇਹਨੂੰ ਤਾਂ ਹੁਣ ਸਾਡੇ ਕੋਲ ਹੀ ਛੱਡ ਜੋ। ਸੰਤੇ ਨੇ ਅੱਖਾਂ ਭਰ ਲਈਆਂ, ਕਹਿੰਦਾ, ਸਾਡੀ ਕੁੜੀ ਦਾ ਘਰ ਪੱਟਿਆ ਗਿਆ ਮਹਾਰਾਜ, ਇਹ ਤਾਂ ਮੌਜਾਂ 'ਚੋਂ ਹੋ ਗਿਆ। ਕੁੜੀ ਦੇ ਗਾਹਾਂ ਕੋਈ ਨਿਆਣਾ ਨਿੱਕਾ ਵੀ ਨਹੀਂ ਬਈ ਘਰ ਸਾਂਭ ਲਓ, ਘਰ 'ਚੋਂ ਬੰਦਾ ਤਾਂ ਕੋਈ ਹੋਵੇ, ਇਹੀ ਸੀ ਇਹ ਐਂ ਬਣਿਆ ਫਿਰਦਾ। ਸੰਤੇ ਨੇ ਪੰਜ ਰੁਪਏ ਮੱਥਾ ਟੇਕਿਆ ਸੀ। ਪ੍ਰਾਗਦਾਸ ਨੇ ਦੋ ਤਵੀਤ ਦੇ ਦਿੱਤੇ, ਆਖਿਆ, ਖਰਾਬੀ ਕੋਈ ਨਹੀਂ ਕਰਦਾ ਇਹ, ਬਸ ਧਿਆਨ ਮਗਨ ਹੋ ਗਿਆ। ਕੰਮ ਨੂੰ ਹੱਥ ਪਾਵੇਗਾ ਤਾਂ ਇਹਦੀ ਹਾਲਤ ਖਰਾਬ ਹੋਣ ਦਾ ਡਰ ਹੈ, ਬਸ ਇਹਨੂੰ ਆਪਣੀ ਮੌਜ 'ਚੋਂ ਹੀ ਰਹਿਣ ਦਿਓ, ਪਰਮਾਤਮਾ ਭਲੀ ਕਰੂ। ਇਹ ਤਵੀਤ ਇੱਕ ਅੱਜ ਪਿਆ ਦਿਓ, ਦੂਜਾ ਸੱਤ ਦਿਨਾਂ ਪਿੱਛੋਂ ਖੂਹ ਦੇ ਪਾਣੀ ਨਾਲ। ਇਹਦਾ ਦੁੱਧ ਪੀਣਾ ਬੰਦ ਕਰ ਦਿਓ। ਇਹਦਾ ਮਤਲਬ ਮਹਾਰਾਜ? ਸੰਤੇ ਨੇ ਪੁੱਛਿਆ। ਦੁੱਧ ਮਾੜਾ ਇਹਨੂੰ, ਪ੍ਰਾਗਦਾਸ ਬੋਲਿਆ। ਫੇਰ ਕੋਲ ਬੈਠੇ ਗਿੰਦਰ ਦੇ ਮੱਥੇ ਨੂੰ ਧੂਣੀ ਦੀ ਰਾਖ ਲਾ ਦਿੱਤੀ। ਇੱਕ ਚੁੰਡੀ ਭਰ ਕੇ ਉਹਦੀ ਜੀਭ ਉੱਤੇ ਰੱਖੀ, ਇੱਕ ਚੁੰਡੀ ਉਹਦੇ ਸਿਰ ਉੱਤੇ ਬਰੂਰ ਦਿੱਤੀ। ਆਖਿਆ, ਜਾਓ ਹੁਣ ਘਰ ਨੂੰ, ਪਰਮਾਤਮਾ ਭਲੀ ਕਰੂਗਾ, ਲੈ ਜਾਓ ਗਿੰਦਰ ਸੂਹ ਨੂੰ। ਸੰਤਾ ਦੋ ਦਿਨ ਹੋਰ ਰਹਿ ਕੇ ਚਲਿਆ ਗਿਆ। ਉਹ ਕਿੰਨੇ ਕੁ ਦਿਨ ਇੱਥੇ ਟਿਕਿਆ ਬੈਠਾ ਰਹਿ ਸਕਦਾ ਸੀ।
ਆਖਰ ਉਹਦਾ ਵੀ ਕੋਈ ਘਰ-ਬਾਰ ਸੀ। ਭੈਣ ਦੇ ਦੁੱਖ ਨੂੰ ਉਹ ਕੀ ਕਰ ਸਕਦਾ ਸੀ? ਜਾਂਦਾ ਹੋਇਆ ਕਹਿ ਗਿਆ, "ਨਾਮੋ, ਸਮਝ ਨਾਲ ਰਹੀਂ ਕੁੜੀਏ, ਗਿੰਦਰ ਸੂਣ ਠੀਕ ਹੋ ਜੂਗਾ। ਫਿਕਰ ਨਾ ਕਰੀਂ ਬਹੁਤਾ, ਘਰ ਨੂੰ ਸੰਭਾਲ ਤੂੰ। ਇਹ ਤਾਂ ਗ੍ਰਹਿ ਹੁੰਦਾ, ਟਲ ਜੂ ਕਦੇ।" ਗਿੰਦਰ ਪਤਾ ਨਹੀਂ ਕਿੱਥੋਂ ਦੋ ਤਿੰਨ ਪੋਥੀਆਂ ਲੈ ਆਇਆ। ਖੱਦਰ ਦੇ ਕੱਪੜੇ ਵਿੱਚ ਉਹਨਾਂ ਨੂੰ ਸਕੂਲੀ ਮੁੰਡਿਆਂ ਦੇ ਬਸਤੇ ਵਾਂਗ ਬੰਨ੍ਹ ਲਿਆ। ਲੋਕ ਦੇਖਦੇ, ਉਹ ਬਸਤੇ ਨੂੰ ਮੋਢਾ ਧਰ ਕੇ ਉਹ ਸਵੇਰੇ-ਸਵੇਰੇ ਪਹੇ ਪੈ ਕੇ ਸੂਏ ਵੱਲ ਜਾ ਰਿਹਾ ਹੁੰਦਾ। ਉੱਥੇ ਜਾ ਕੇ ਉਹ ਪੁਲ ਉੱਤੇ ਬੈਠ ਜਾਂਦਾ ਤੇ ਸੂਏ ਦੇ ਵਗਦੇ ਪਾਣੀ ਵੱਲ ਝਾਕੀ ਜਾਂਦਾ ਰਹਿੰਦਾ। ਪੁਲ ਤੋਂ ਉੱਠ ਕੇ ਪ੍ਰਾਗਦਾਸ ਦੇ ਡੇਰੇ ਆ ਜਾਂਦਾ। ਪ੍ਰਾਗਦਾਸ ਦੇ ਧੂਣੇ ਤੱਕ ਨਾ ਜਾਂਦਾ, ਬਸ ਇੱਧਰ-ਉੱਧਰ ਘੁੰਮ ਕੇ ਤੇ ਹਲਟੀ ਦੇ ਚੁਵੱਚੇ ਦੀ ਟੂਟੀ ਦਾ ਪਾਣੀ ਪੀ ਕੇ ਡੇਰਿਓਂ ਬਾਹਰ ਹੋ ਜਾਂਦਾ। ਕਦੇ ਜੀਅ ਕਰਦਾ ਤਾਂ ਮੰਗ ਕੇ ਡੇਰੇ ਦੇ ਲੰਗਰ ਦੀ ਰੋਟੀ ਖਾ ਲੈਂਦਾ ਤੇ ਤੁਰ ਜਾਂਦਾ। ਕਦੇ ਵੀ ਉਹ ਆਉਂਦਾ, ਉਹਨੂੰ ਕੋਈ ਬੁਲਾਉਂਦਾ ਨਹੀਂ ਸੀ। ਕਦੇ ਚਰਨਦਾਸ ਉਹਨੂੰ ਸੈਨਤ ਨਾਲ ਇੱਕ ਪਾਸੇ ਤਖ਼ਤ-ਪੋਸ਼ ਉੱਤੇ ਬਿਠਾ ਲੈਂਦਾ। ਉਹ ਰੋਟੀ ਮੰਗਦਾ ਤਾਂ ਰੋਟੀ ਦੇ ਦਿੰਦੇ, ਨਹੀਂ ਤਾਂ ਉਹ ਥੋੜ੍ਹਾ ਚਿਰ ਬੈਠ ਕੇ ਤੁਰ ਜਾਂਦਾ। ਉਹ ਕਿਸੇ ਥਾਂ ਵੀ ਬਸਤਾ ਖੋਲ੍ਹ ਕੇ ਬੈਠ ਜਾਂਦਾ, ਸੂਏ ਦੇ ਪੁਲ ਉੱਤੇ, ਡੇਰੇ ਵਿੱਚ, ਪਹੇ ਵਿੱਚ ਹੀ ਕਿਸੇ ਦਰੱਖਤ ਥੱਲੇ ਜਾਂ ਸੱਥ ਵਿੱਚ ਖੁੰਢ ਉੱਤੇ ਬੈਠਾ। ਇੱਕ ਦਿਨ ਫਲੇਹ ਵਰਗੇ ਛੋਟੇ-ਛੋਟੇ ਮੁੰਡੇ ਉਹਨੂੰ ਦੇਖਣ ਲੱਗੇ ਕਿ ਉਹ ਬਸਤਾ ਖੋਲ੍ਹ ਕੇ ਉਹਦੀਆਂ ਵਿਚਲੀਆਂ ਪੋਥੀਆਂ ਦਾ ਕੀ ਕਰਦਾ ਹੈ। ਦੋ ਪੋਥੀਆਂ ਸਨ, ਇੱਕ ਕੋਰੀ ਕਾਪੀ, ਇੱਕ ਨਿੱਕੀ ਜਿਹੀ ਪੈਨਸਲ। ਪਹਿਲਾਂ ਤਾਂ ਉਹਨੇ ਇੱਕ-ਇੱਕ ਕਰਕੇ ਦੋਵੇਂ ਪੋਥੀਆਂ ਖੋਲ੍ਹੀਆਂ, ਨਿਗਾਹ ਟਿਕਾ ਕੇ ਇੰਜ ਵੇਖਣ ਲੱਗਿਆ ਜਿਵੇਂ ਉਹ ਪੜ੍ਹ ਸਕਦਾ ਹੋਵੇ। ਮੂੰਹ ਵਿੱਚ ਗੁਣਨ-ਗੁਣਨ ਜਿਹੀ ਵੀ ਕੀਤੀ। ਪੈਨਸਲ ਦੇ ਟੋਟੇ ਨੂੰ ਥੁੱਕ ਲਾ ਕੇ ਕੋਰੀ ਕਾਪੀ ਉੱਤੇ ਲਕੀਰਾਂ ਜਿਹੀਆਂ ਕੱਢਣ ਲੱਗ ਪਿਆ, ਜਿਵੇਂ ਕੁਝ ਲਿਖ ਰਿਹਾ ਹੋਵੇ। ਮੁੰਡੇ ਉਹਨੂੰ ਦੇਖੀ ਗਏ ਤੇ ਮੁਸਕਰਾਉਂਦੇ ਰਹੇ। ਉੱਚਾ ਹਾਸਾ ਕੋਈ ਨਾ ਹੱਸਿਆ। ਸੰਤੇ ਦੇ ਜਾਣ ਬਾਅਦ ਦੋ ਢਾਈ ਮਹੀਨਿਆਂ ਪਿੱਛੋਂ ਹਰਨਾਮੀ ਨੇ ਦੋਵੇਂ ਬਲਦ ਵੇਚ ਦਿੱਤੇ। ਹੁਣ ਘਰ ਵਿੱਚ ਸਿਰਫ਼ ਇੱਕ ਪਸ਼ੂ ਰਹਿ ਗਿਆ, ਮੈਂਸ। ਪਾਲੀ ਤਾਂ ਉਹਨਾਂ ਦੇ ਘਰ ਵਿੱਚ ਪਹਿਲੇ ਦਿਨੋਂ ਰਹਿੰਦਾ। ਹੁਣ ਪਾਲੀ ਹੀ ਖੇਤੋਂ ਕੱਖ ਲਿਆਉਂਦਾ। ਹਰਨਾਮੀ ਤੇ ਉਹ ਮਸ਼ੀਨ ਉੱਤੇ ਕੱਖ ਕੁਤਰ ਲੈਂਦੇ। ਗੋਹੇ ਕੂੜੇ ਦਾ ਕੰਮ ਪਹਿਲਾਂ ਵੀ ਹਰਨਾਮੀ ਕਰਦੀ ਸੀ, ਹੁਣ ਵੀ ਕਰ ਲੈਂਦੀ। ਮੈਂਸ ਦੀ ਧਾਰ ਕੱਢਦੀ ਤੇ ਦੁੱਧ ਰਿੜਕਦੀ। ਘਿਓ ਜਿਹੜਾ ਬਾਲਟੀ ਵਿੱਚ ਜੋੜਦੀ, ਅਰਜਨ ਦੇ ਢਿੱਡ ਵਿੱਚ ਜਾਂਦਾ। ਪੰਦਰ੍ਹਵੇਂ ਵੀਹਵੇਂ ਦਿਨ ਹੀ ਡੋਲੂ ਭਰ ਕੇ ਉਹਨੂੰ ਫੜਾ ਦਿੰਦੀ। ਪਿਛਲੇ ਪਹਿਰ ਤੌੜੀ ਦਾ ਸੂਹਾ-ਸੂਹਾ ਦੁੱਧ ਲਹਾ ਕੇ ਵੀ ਉਹ ਪੀ ਕੇ ਜਾਂਦਾ। ਹੁਣ ਤਾਂ ਉਹਨਾਂ ਦੇ ਘਰ ਅਰਜਨ ਦਾ ਆਮ ਹੀ ਆਉਣਾ ਜਾਣਾ ਸੀ। ਆਂਢੀ ਗੁਆਂਢੀ ਵੀ ਕੋਈ ਨਹੀਂ ਸੀ ਬੋਲਦਾ। ਕੀ ਲੈਣਾ ਸੀ ਕਿਸੇ ਨੇ ਬੋਲ ਕੇ? ਪ੍ਰੀਤਮ ਦੀ ਮਾਂ ਕਹਿੰਦੀ ਹੁੰਦੀ, "ਆਪਾਂ ਨੂੰ ਕੀ ਭਾਈ, ਆਪਦੇ ਬ੍ਰਹਮ ਚੋਂ ਕੋਈ ਕਿਵੇਂ ਰਹੇ? ਆਪਾਂ ਨੂੰ ਤਾਂ ਨਾ ਚੰਗਾ ਨਾ ਮਾੜਾ, ਚੁੱਪੀ ਭਲੀ ਐ।"
ਗਿੰਦਰ ਜੇ ਘਰ ਵਿੱਚ ਬੈਠਾ ਹੁੰਦਾ ਤਾਂ ਅਰਜਨ ਸੰਗਦਾ ਨਾ। ਉਹਦਾ ਹੁਣ ਉਹਨੂੰ ਕੀ ਡਰ ਸੀ? ਅਰਜਨ ਆਉਂਦਾ ਤੇ ਉਹਨੂੰ ਬੁਲਾਉਂਦਾ, "ਜੋਗਿੰਦਰ ਸਿਆਂ, ਸਤਿ ਸ੍ਰੀ ਅਕਾਲ ਬਾਈ।" ਗਿੰਦਰ ਇੱਕ ਪਲ ਅੱਖਾਂ ਪੁੱਟਦਾ ਤੇ ਜਵਾਬ ਦਿੰਦਾ, "ਸਤਿ ਸ੍ਰੀ ਅਕਾਲ।" ਬਸ ਇਹ ਤੋਂ ਵੱਧ ਨਾ ਬੋਲਦਾ, ਨੀਵੀਂ ਪਾ ਲੈਂਦਾ। ਪੋਥੀ ਫਰੋਲ-ਫਰੋਲ ਕੇ ਵੇਖਦਾ ਰਹਿੰਦਾ। ਹਰਨਾਮੀ ਤੇ ਅਰਜਨ ਮੁਸਕੜੀਆਂ ਹੱਸਣ ਲੱਗਦੇ। ਅਰਜਨ ਇੱਕ ਦਿਨ ਕਹਿਣ ਲੱਗਿਆ, "ਹੁਣ ਦੇਖ ਸਾਲਾ ਕਿਵੇਂ ਮਾਊ ਜਿਹਾ ਬਣਿਆ ਬੈਠਾ। ਇਹਨੇ ਥੋੜ੍ਹੀਆਂ ਜਦ ਖਦੀਆਂ ਕੀਤੀਆਂ ਮੇਰੇ ਨਾਲ, ਹੁਣ ਭੋਗੇ, ਰੋਵੇ ਕਰਮਾਂ ਨੂੰ।" ਹਰਨਾਮੀ ਨੇ ਬੁੱਲ੍ਹ ਕੱਢੇ। ਗਿੰਦਰ ਹੋਰ ਵੀ ਮਸਤ ਮਲੰਗ ਬਣ ਗਿਆ। ਪੋਥੀਆਂ ਵਾਲਾ ਬਸਤਾ ਪਤਾ ਨਹੀਂ ਕਿੱਥੇ ਸੱਟ ਦਿੱਤਾ। ਕਾਲੀ ਪੱਗ ਬੰਨ੍ਹ ਲਈ, ਖੱਟੇ ਰੰਗ ਦਾ ਕੁੜਤਾ ਪਾ ਲਿਆ, ਤੇੜ ਚਿੱਟਾ ਪਜਾਮਾ ਥਾਂ-ਥਾਂ ਤੋਂ ਫਟਿਆ ਹੋਇਆ, ਨਾਲਾ ਗੋਡਿਆਂ ਤੱਕ ਲਮਕਦਾ, ਪੈਰਾਂ ਵਿੱਚ ਟੁੱਟੇ ਛਿੱਤਰ, ਖੱਟੇ ਕੁੜਤੇ ਨੂੰ ਥਾਂ-ਥਾਂ ਟਾਕੀਆਂ ਲਾਈਆਂ ਹੋਈਆਂ, ਕਾਲੀਆਂ, ਚਿੱਟੀਆਂ ਤੇ ਲਾਲ ਟਾਕੀਆਂ ਹੱਥ ਨਾਲ ਸਿਉਂਤੀਆਂ ਹੋਈਆਂ, ਦੋਵੇਂ ਹੱਥਾਂ ਵਿੱਚ ਦੋ-ਦੋ ਲੋਹੇ ਦੇ ਕੜੇ, ਰਬੜ ਦੀਆਂ ਚੂੜੀਆਂ ਤੇ ਦੋਵੇਂ ਹੱਥਾਂ ਦੀਆਂ ਉਂਗਲਾਂ ਵਿੱਚ ਪਿੱਤਲ ਦੀਆਂ ਛਾਂਪਾਂ, ਕਾਲੀ ਪੱਗ ਦੇ ਉੱਤੋਂ ਦੀ ਖੱਟੀ ਠਾਠੀ ਬੰਨ੍ਹੀ ਹੋਈ, ਹੱਥ ਵਿੱਚ ਬਾਂਸ ਦੀ ਲੰਮੀ ਸੋਟੀ ਵਾਲਾ ਟਕੂਆ, ਸੋਟੀ ਉੱਤੇ ਤਾਂਬੇ ਦੀਆਂ ਤਾਰਾਂ ਦੇ ਬੰਦ ਮਾਰੇ ਹੋਏ, ਦੋ ਬੰਦ ਮੋਰ ਦੇ ਖੰਭਾਂ ਨਾਲ ਵੀ। ਇੱਕ ਹੱਥ ਵਿੱਚ ਲੋਹੇ ਦੀ ਤਾਰ ਦੇ ਵੰਗਣੇ ਵਾਲਾ ਟੀਨ ਦਾ ਡੱਬਾ। ਕੱਕੇ ਰੇਤੇ ਨਾਲ ਐਨ ਸਫੇਦ ਚਿੱਟਾ ਮਾਂਜ ਕੇ ਰੱਖਦਾ। ਜਿੱਥੋਂ ਕਿਤੋਂ ਵੀ ਚਾਹ ਮਿਲਦੀ, ਲੱਸੀ ਮਿਲਦੀ, ਉਹ ਡੱਬੇ ਵਿੱਚ ਪਵਾ ਕੇ ਪੀ ਲੈਂਦਾ, ਨਹੀਂ ਤਾਂ ਉਹਦੇ ਵਿੱਚ ਥੋੜ੍ਹਾ ਘਣਾ ਪਾਣੀ ਜ਼ਰੂਰ ਰੱਖਦਾ। ਸੱਥ ਵਿੱਚ ਡੇਰੇ ਜਾ ਕੇ ਜਾਂ ਸੂਏ ਦੇ ਪੁਲ ਉੱਤੇ ਬੈਠਾ ਉਹ ਹੋਰ ਕੁਝ ਨਾ ਕਰ ਰਿਹਾ ਹੁੰਦਾ ਤਾਂ ਡੱਬੇ ਵਿੱਚੋਂ ਘੁੱਟ ਪਾਣੀ ਪੀ ਹੀ ਪੀ ਲੈਂਦਾ। ਗਿੰਦਰ ਨੂੰ ਹੁਣ ਬੋਲਣ ਦੀ ਬਹੁਤ ਆਦਤ ਪੈ ਗਈ ਸੀ। ਪਿੰਡ ਦੀਆਂ ਗਲੀਆਂ ਵਿੱਚ ਉਹ ਦੁਪਹਿਰੇ ਹੀ ਹੀਰ ਦੀਆਂ ਕਲੀਆਂ ਗਾਉਂਦਾ ਫਿਰਦਾ, ਸੱਥ ਵਿੱਚ ਖੜ੍ਹ ਕੇ ਬੋਲੀਆਂ ਪਾ ਦਿੰਦਾ। ਉਹਨੇ ਆਪਣੇ ਹੀ ਢੰਗ ਨਾਲ ਕਵੀਸ਼ਰੀ ਜੋੜ ਰੱਖੀ ਸੀ। ਉਹ ਇੱਕ ਟੱਪਾ ਹੀ ਬੋਲਦਾ ਤਾਂ ਸੁਣਨ ਵਾਲੇ ਉਹਨੂੰ ਦਾਦ ਦਿੰਦੇ। ਊਟ ਪਟਾਂਗ ਤੁਕਾਂ ਜੋੜਦਾ ਰਹਿੰਦਾ, ਹੋਰ ਨਹੀਂ ਤਾਂ ਹੋ ਗੋਬਿੰਦੀਏ ਹੀ ਕਰਦਾ ਰਹਿੰਦਾ। ਉਹਦਾ ਕਮਲ ਸੁਣ ਕੇ ਕੁਝ ਲੋਕ ਹੱਸਦੇ, ਕੋਈ ਗੰਭੀਰ ਹੋ ਜਾਂਦਾ ਤੇ ਕੋਈ ਉਹਨੂੰ ਗਾਲ੍ਹਾਂ ਕੱਢਣ ਲੱਗਦਾ। ਘਰ ਤਾਂ ਸਾਂਭਿਆ ਨਹੀਂ ਗਿਆ ਕੁੱਤੜਿਆ, ਹੁਣ ਢੋਲੇ ਲਾਉਣ ਤੇ ਹੋ ਗਿਆ, ਨਹੀਂ ਲਾਹ ਦੇ ਗਾਟਾ ਝੰਡੇ ਦਾ, ਬੇਗਾਨਾ ਪੁੱਤ ਤੀਵੀਂ ਦੱਬੀ ਬੈਠਾ, ਸਾਲਿਆ ਤੇਰੀ ਰਹਿ ਕੀ ਗਿਆ ਓਏ ਖੁਸਰਾ ਮਾਇਆ ਵਾ। ਗਿੰਦਰ ਕੋਈ ਜਵਾਬ ਨਾ ਦਿੰਦਾ। ਉਹਨੂੰ ਤਾਂ ਚੜ੍ਹੀ ਲੱਥੀ ਦੀ ਕੋਈ ਸ਼ਰਮ ਹੀ ਨਹੀਂ ਰਹਿ ਗਈ ਸੀ। ਉਹਦੇ ਦਿਮਾਗ ਵਿੱਚ ਤਾਂ ਕੋਈ ਗੱਲ ਆਉਂਦੀ ਹੀ ਨਹੀਂ ਸੀ। ਉਹ ਸੋਚਣ ਵਾਲਾ ਹੁੰਦਾ ਤਾਂ ਗੱਲ ਹੀ ਕਾਹਦੀ ਸੀ, ਪਰ ਉਹ ਸੋਚ ਕੇ ਕਰਦਾ ਵੀ ਕੀ? ਉਹਦੀਆਂ ਸਾਰੀਆਂ ਸੋਚਾਂ ਤਾਂ ਬਦਕਾਰ ਤੀਵੀਂ ਨੇ ਮਿੱਟੀ ਵਿੱਚ ਮਿਲਾ ਦਿੱਤੀਆਂ ਸਨ। ਸਾਰਾ ਘਰ ਹੀ ਉਜਾੜ ਕੇ ਰੱਖ ਦਿੱਤਾ ਸੀ। ਜਿਸਮ ਦੀ ਅੱਗ ਵਿੱਚ ਬਲਦੀ ਉਹ ਤਾਂ ਕਦੋਂ ਦੀ ਭੁੱਲ ਗਈ ਸੀ ਕਿ ਵਿਆਹੁਤਾ ਜੀਵਨ ਕੀ ਹੁੰਦਾ, ਪਤੀ ਕੀ ਚੀਜ਼ ਹੈ, ਢਿੱਡੋਂ ਕੱਢੀ ਔਲਾਦ ਦਾ ਕੀ ਮਹੱਤਵ ਹੈ। ਇੱਕ ਜਿਸਮ ਦੀ ਭੁੱਖ ਉਹਨੂੰ ਯਾਦ ਸੀ, ਦੁਨੀਆਂ ਦੀ ਹੋਰ ਕੋਈ ਚੀਜ਼ ਉਹਦੇ ਲਈ ਮਹੱਤਵ ਨਹੀਂ ਸੀ ਰੱਖਦੀ।
ਪਹਿਲਾਂ-ਪਹਿਲਾਂ ਉਹਦੀ ਕੀਕਨਿਆਂ ਵਰਗੀ ਹਾਲਤ ਵੇਖ ਕੇ ਪਿੰਡ ਦੇ ਛੋਟੇ ਤੋਂ ਛੋਟੇ ਮੁੰਡੇ ਛੇੜਨ ਲੱਗ ਪੈਂਦੇ, ਉਹਦੇ ਮਗਰ ਉੱਠ ਤੁਰਦੇ, ਉਹਦੇ ਵੱਲ ਰੋੜੇ ਵਗਾਹ-ਵਗਾਹ ਮਾਰਦੇ। ਪਰ ਜਦੋਂ ਤੋਂ ਇੱਕ ਮੁੰਡੇ ਦੀ ਬਾਂਹ ਮਰੋੜ ਕੇ ਉਹਨੇ ਤੋੜ ਦਿੱਤੀ ਸੀ, ਉਸ ਤੋਂ ਬਾਅਦ ਉਹਨੂੰ ਛੇੜਦਾ ਕੋਈ ਨਹੀਂ ਸੀ। ਕਮਲੇ ਦਾ ਕੀ ਪਤਾ ਕਿਸ ਵੇਲੇ ਗੁੱਸਾ ਚੜ੍ਹ ਜਾਵੇ ਤੇ ਕਿਹੜੇ ਮੁੰਡੇ ਦੀ ਲੱਤ ਬਾਂਹ ਭੰਨ ਦੇਵੇ ਜਾਂ ਕੋਈ ਹੋਰ ਸੱਟ ਫੇਟ ਕਰ ਦੇਵੇ। ਟਕੂਆ ਤਾਂ ਉਹਦੇ ਕੋਲ ਹਰ ਵੇਲੇ ਹੁੰਦਾ। ਜਿਸ ਮੁੰਡੇ ਦੀ ਗਿੰਦਰ ਨੇ ਬਾਂਹ ਤੋੜੀ ਸੀ, ਉਹਦੇ ਪਿਓ ਨੂੰ ਗੁੱਸਾ ਤਾਂ ਬਹੁਤ ਚੜ੍ਹਿਆ, ਪਰ ਉਹ ਕੀ ਕਰਦਾ? ਜਿਹੋ ਜਿਹਾ ਕੋਈ ਪਸ਼ੂ ਕੁੱਟ ਲਿਆ, ਉਹੋ ਜਿਹਾ ਗਿੰਦਰ ਕੁੱਟ ਲਿਆ। ਕਮਲਿਆਂ ਦਾ ਕੀ ਕੁੱਟਣ ਮਾਰਨ ਜਾਂ ਉਹਨਾਂ ਨੂੰ ਕੀ ਸਮਝਾਇਆ ਜਾ ਸਕਦਾ? ਉਹਨੇ ਮੁੰਡੇ ਦੀ ਬਾਂਹ ਕਿਸੇ ਸਿਆਣੇ ਤੋਂ ਤੁੜਵਾਈ ਤੇ ਅਗਾਂਹ ਤੋਂ ਦੂਜੇ ਮੁੰਡਿਆਂ ਨੂੰ ਵੀ ਵਰਜ ਦਿੱਤਾ ਕਿ ਉਹ ਗਿੰਦਰ ਕਮਲੇ ਨੂੰ ਨਾ ਛੇੜਿਆ ਕਰਨ। ਗਰਮੀਆਂ ਦੇ ਦਿਨ ਸਨ, ਜੇਠ ਹਾੜ੍ਹ ਦਾ ਮਹੀਨਾ। ਸੂਏ ਦਾ ਪਾਣੀ ਬੰਦ ਸੀ। ਪੁਲ ਕੋਲ ਪਾਣੀ ਖੜ੍ਹਾ ਸੀ। ਪੁਲ ਥੱਲੇ ਡੂੰਘਾ ਟੋਆ ਹੋਣ ਕਰਕੇ ਸੂਆ ਬੰਦ ਹੋਣ ਵੇਲੇ ਵੀ ਇੱਥੇ ਪਾਣੀ ਖੜ੍ਹਾ ਰਹਿੰਦਾ ਸੀ। ਪੰਦਰਾਂ-ਪੰਦਰਾਂ, ਵੀਹ-ਵੀਹ ਦਿਨ ਸੁੱਕਦਾ ਨਹੀਂ ਸੀ। ਇੱਕ ਦਿਨ ਨਾਜਰ ਸਵੇਰੇ-ਸਵੇਰੇ ਪੁਲ ਉੱਤੋਂ ਦੀ ਲੰਘ ਕੇ ਪਿੰਡ ਨੂੰ ਆ ਰਿਹਾ ਸੀ। ਕੀ ਵੇਖਦਾ ਹੈ ਕਿ ਗਿੰਦਰ ਪਾਣੀ ਦੇ ਕਿਨਾਰੇ ਟੇਢਾ ਜਿਹਾ ਹੋਇਆ ਪਿਆ ਹੈ। ਉਹਨੇ ਬੋਲ ਮਾਰਿਆ, ਪਰ ਉਹ ਤਾਂ ਹਿੱਲਿਆ ਹੀ ਨਾ। ਦੂਜਾ ਬੋਲ ਮਾਰਿਆ ਤਾਂ ਵੀ ਨਾ ਕੁਸਕਿਆ। ਤੀਜੇ ਬੋਲ ਨੂੰ ਉਹਨੇ ਕੱਚਾ ਡਲਾ ਚੁੱਕ ਕੇ ਉਹਦੇ ਵੱਲ ਵਗਾਹ ਮਾਰਿਆ। ਉਹ ਤਾਂ ਫੇਰ ਵੀ ਥਾਂ ਦੀ ਥਾਂ ਚੁੱਪਚਾਪ ਢੇਰੀ ਜਿਹਾ ਬਣਿਆ ਪਿਆ ਹੋਇਆ ਸੀ। ਸੂਏ ਵਿੱਚ ਜਾ ਕੇ ਉਹਨੇ ਗਿੰਦਰ ਨੂੰ ਹਲੂਣਿਆ, ਉਹ ਬੇਸੁਰਤ ਸੀ। ਨਬਜ਼ ਟੋਹ ਕੇ ਦੇਖੀ, ਸਾਹ ਹੈਗੇ ਸਨ। ਉਹਨੇ ਟੋਏ ਵਿੱਚੋਂ ਉਂਜਲ ਨਾਲ ਪਾਣੀ ਉਹਦੇ ਮੂੰਹ ਉੱਪਰ ਪਾ ਦਿੱਤਾ। ਇੱਕ ਉਂਜਲ ਹੋਰ, ਉਹਨੂੰ ਸਾਹ ਆਉਣ ਲੱਗਿਆ। ਇੱਕ ਬੁੱਕ ਭਰ ਕੇ ਪਾਣੀ ਉਹਦੇ ਮੂੰਹ ਉੱਤੇ ਪਾਇਆ, ਇੱਕ ਬੁੱਕ ਹੋਰ ਮੱਥੇ ਉੱਤੇ ਤਤੀਰੀ ਬੰਨ੍ਹ ਕੇ ਵੀ। ਗਿੰਦਰ ਨੂੰ ਸੁਰਤ ਆ ਗਈ। ਉਹ ਬੈਠ ਗਿਆ ਤੇ ਔਖੇ-ਔਖੇ ਸਾਹ ਲੈਣ ਲੱਗਿਆ। "ਇੱਥੇ ਪਿਆ ਏਂ ਓਏ?" ਨਾਜਰ ਨੇ ਪੁੱਛਿਆ। ਉਹਨੇ ਅੱਖਾਂ ਖੋਲ੍ਹ ਲਈਆਂ। ਕਹਿੰਦਾ, "ਬਾਈ, ਨੀਂਦ ਬੜੀ ਆਈ ਆ।" "ਸਾਲਾ ਨੀਂਦ ਦਾ, ਤੂੰ ਤਾਂ ਮਰਿਆ ਪਿਆ ਸੀ ਕੰਜਰ ਦਿਆ। ਉੱਠ ਚੱਲ, ਘਰ ਛੱਡ ਕੇ ਆਵਾਂ ਤੈਨੂੰ।" ਨਾਜਰ ਨੇ ਉਹਦੀ ਬਾਂਹ ਫੜ ਲਈ। "ਕਿਹੜਾ ਘਰ ਬਾਈ?" ਉਹ ਨਾਜਰ ਦੇ ਮੂੰਹ ਵੱਲ ਡੌਰ-ਡੌਰ ਜਿਹਾ ਝਾਕ ਰਿਹਾ ਸੀ। "ਤੇਰਾ ਘਰ, ਹੋਰ ਕਿਹੜਾ? ਚੱਲ ਹਰਨਾਮੀ ਕੋਲ ਛੱਡ ਦਿਆਂ ਤੈਨੂੰ।" ਉਹਨੇ ਗਿੰਦਰ ਨੂੰ ਬਾਂਹੋਂ ਫੜ ਕੇ ਖੜ੍ਹਾ ਕਰ ਲਿਆ। "ਹਰਨਾਮੀ?" ਗਿੰਦਰ ਦੇ ਮੂੰਹੋਂ ਖਿੰਡ-ਖਿੰਡ ਕੇ ਬੋਲ ਨਿਕਲਿਆ। "ਹਰਨਾਮੀ ਤੇਰੀ ਬਹੂ ਸਾਲਿਆ।" ਬਹੂ ਦਾ ਨਾਂ ਸੁਣ ਕੇ ਗਿੰਦਰ ਦੇ ਮੂੰਹ ਉੱਤੇ ਬੇਮਲੂਮੀ ਜਿਹੀ ਮੁਸਕਾਹਟ ਆ ਗਈ। ਨਾਜਰ ਕਹਿੰਦਾ, "ਹਾਂ, ਤੇਰੀ ਬਹੂ ਕੋਲ, ਹਰਨਾਮੀ ਕੋਲ ਚੱਲਦੇ ਆਂ। ਚੱਲ ਤੁਰਿਆ ਚੱਲ, ਛੇਤੀ ਕਰ।" ਉੱਖੜੀਆਂ-ਉੱਖੜੀਆਂ ਜਿਹੀਆਂ ਗੱਲਾਂ ਕਰਦੇ ਉਹ ਪਿੰਡ ਪਹੁੰਚ ਗਏ ਤੇ ਫਿਰ ਨਾਜਰ ਉਹਨੂੰ ਉਹਨਾਂ ਦੇ ਘਰ ਲੈ ਆਇਆ। ਹਰਨਾਮੀ ਇਕੱਲੀ ਸੀ, ਚਾਹ ਬਣਾ ਕੇ ਹਟੀ ਸੀ, ਪੀਣ ਦੀ ਤਿਆਰੀ ਕਰ ਰਹੀ ਸੀ। ਗਿੰਦਰ ਨੂੰ ਉਹਨੇ ਮੰਜੇ ਉੱਤੇ ਲਟਾ ਦਿੱਤਾ ਤੇ ਹਰਨਾਮੀ ਨੂੰ ਕਹਿਣ ਲੱਗਿਆ, "ਇਹਨੂੰ ਪਤੰਦਰ ਨੂੰ ਸਾਂਭ ਤਾਂ ਲਿਆ ਕਰੋ, ਸੂਏ ਵਿੱਚੋਂ ਕੱਢ ਕੇ ਲਿਆਏ ਆਂ, ਪਤਾ ਨਹੀਂ ਕਿਹੜੇ ਵੇਲਿਆਂ ਦਾ ਪਿਆ ਹੋਣਾ ਉੱਥੇ। ਕੋਈ-ਕੋਈ ਸਾਹ ਵਗਦਾ ਸੀ, ਫੇਰ ਵੀ ਸਿਰ ਦਾ ਸਾਈਂ ਆਂ ਤੇਰਾ, ਲਾਵਾਂ ਲਈਆਂ ਨੇ, ਕੁਛ ਤਾਂ ਸ਼ਰਮ ਹਯਾ ਕਰ।"
ਮੈਂ ਕੀ ਅੱਗ ਲਾਵਾਂ ਇਹਨੂੰ, ਚੱਜ ਦਾ ਨਾ ਹਾਲ ਦਾ, ਰਿੱਛ ਮੱਥੇ ਮਾਰਿਆ ਮੇਰੇ, ਇਹਦਾ ਤਾਂ ਨਿੱਤ ਦਾ ਇਹੀ ਹਾਲ ਐ। ਅੱਜ ਨਾ ਮਰਿਆ ਤਾਂ ਕੱਲ੍ਹ ਨੂੰ ਮਰ ਜੂ। ਊਈਂ ਜਾ ਬੈਠ ਕਿਸੇ ਦੇ, ਇੱਚੜਾਂ ਜੀਆਂ ਕਾਹਨੂੰ ਭੇੜਦੀ ਐ, ਸਿੱਧੀ ਹੋ ਕੇ ਰੰਨ ਬਣ ਜਿਹਦੀ ਬਣਨਾ। ਨਾਜਰ ਮੁਸਕਰਾਇਆ, ਰੰਨ ਤਾਂ ਤੇਰੀ ਬਣ ਜਾਨੀ ਐ, ਗੱਲ ਕਰ, ਲਵਾ ਗੂਠਾ, ਵਸਾ ਮੈਨੂੰ ਆਪਦੇ, ਇਹ ਰਿੱਛ ਤਾਂ ਮਗਰੋਂ ਲਹੂ। ਹਰਨਾਮੀ ਵੀ ਹੱਸਣ ਲੱਗੀ ਤੇ ਫਿਰ ਉਹਨੇ ਨਾਜਰ ਨੂੰ ਪੀੜ੍ਹੀ ਦੇ ਦਿੱਤੀ। ਬਾਟੀ ਵਿੱਚ ਚਾਹ ਪਾ ਲਿਆਈ, ਕਹਿੰਦੀ, ਲੈ ਚਾਹ ਪੀ ਪਹਿਲਾਂ ਦਿਓਰ ਮੇਰਿਆ, ਮਗਰੋਂ ਲੜ ਲਈਂ। ਇੱਕ ਬਾਟੀ ਵਿੱਚ ਆਪ ਚਾਹ ਪੀਣ ਲੱਗੀ। ਨਾਜਰ ਨੇ ਬਾਟੀ ਫੜ ਕੇ ਗਿੰਦਰ ਨੂੰ ਹਾਕ ਮਾਰੀ, ਗਿੰਦਰਾ ਲੈ ਫੜ ਓਏ ਚਾਹ ਪੀ ਲੈ। ਉਹ ਕਹਿੰਦੀ, ਵੇ ਤੂੰ ਪੀ ਲੈ ਚੁੱਪ ਕਰਕੇ, ਕੋਈ ਨਹੀਂ ਇਹਨੂੰ ਦੁਬਾਰਾ ਕਰ ਦਿੰਨੀ ਆ ਮੈਂ, ਅਜੇ ਤਾਂ ਚੁੱਲ੍ਹੇ 'ਚ ਅੱਗ ਹੈਗੀ ਐ, ਐਨਾ ਹੇਰਵਾ ਨਾ ਕਰ ਗਿੰਦਰ ਦਾ। ਨਾਜਰ ਨੇ ਚਾਹ ਪੀਤੀ ਤੇ ਹਰਨਾਮੀ ਨਾਲ ਹੋਰ ਨਿੱਕੀਆਂ ਨਿੱਕੀਆਂ ਗੱਲਾਂ ਮਾਰ ਕੇ ਘਰ ਨੂੰ ਆ ਗਿਆ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ, ਕੱਲ੍ਹ ਪੜਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।